ਬਹੁਤ ਖਰਚਾ ਹੋਇਆ, ਆਲੂ ਦਾ ਬੀਜ ਬਹੁਤ ਮਹਿੰਗਾ, ਜਦੋਂ ਕਿ ਹੁਣ ਬਾਜ਼ਾਰ 'ਚ ਚਾਲੀ ਰੁਪਏ ਕਿਲੋ ਆਲੂ ਮਿਲ ਰਿਹਾ। ਅਸੀਂ ਵੀ ਬੀਜ ਬਹੁਤ ਮਹਿੰਗਾ ਪਾਇਆ, ਡੀਏਪੀ ਪਹਿਲਾਂ ਹੀ ਨਹੀਂ ਸੀ ਮਿਲਦਾ, ਉਹ ਮਸਾਂ ਪਾਇਆ ਅਰੇਂਜਮੈਂਟ ਕਰਕੇ। ਜੇ ਸਾਡਾ ਇਹ ਨੁਕਸਾਨ ਹੋ ਗਿਆ, ਦੇਖੋ ਸੁੱਕ ਰਹੀ ਨੇ। ਪਹਿਲਾਂ ਜੀਰੀਆਂ ਰੁਲ ਗਈਆਂ, ਹੁਣ ਅਸੀਂ ਆਲੂ ਲਾਏ ਤੇ ਸਾਡੇ ਆਲੂ ਦਾ ਵੀ ਨੁਕਸਾਨ ਹੋਣ ਲੱਗ ਗਿਆ, ਸਬਜ਼ੀਆਂ ਦਾ ਵੀ ਨੁਕਸਾਨ ਹੋਣ ਲੱਗ ਗਿਆ। ਜਦ ਕਿ ਜਿਹੜੇ ਆਪਾਂ ਪਿਆਜ਼ ਵੀ ਲੈਂਦੇ ਹਾਂ ਪੰਜਾਹ ਸੱਠ ਰੁਪਏ, ਉਹਨਾਂ ਦਾ ਵੀ ਨੁਕਸਾਨ ਆ। ਉਹਨਾਂ ਦਾ ਜੋ ਅਸੀਂ ਕਣ ਬੀਜਿਆ ਸੀ, ਪਨੀਰੀ ਬੀਜੀ ਤੀ, ਉਹ ਵੀ ਸੁੱਕਣ ਲੱਗ ਗਈ। ਧੁਆਂਖੀ ਧੁੰਦ ਆ, ਮੌਸਮ 'ਚ ਧੂੰਆਂ, ਧੁੰਦ ਪੈਣ ਲੱਗ ਗਈ ਗੇਤੀ। ਇਹਦੇ ਨਾਲ ਜਿੱਥੇ ਜਨਜੀਵਨ ਤੇ ਨੁਕਸਾਨ ਆ, ਉੱਥੇ ਸਾਡੀਆਂ ਫਸਲਾਂ ਦਾ ਵੀ ਨੁਕਸਾਨ ਹੈ। ਇਹ ਬਹੁਤ ਸਾਨੂੰ ਨੁਕਸਾਨ ਹੋਣ ਸ਼ੁਰੂ ਹੋ ਗਿਆ। ਉਧਰ ਆਪਣੇ ਲਸਣ ਨੂੰ ਫੰਗਸ ਪੈ ਗਈ, ਇਦਾਂ ਹੀ ਗੋਭੀ ਦੀ ਫਸਲ ਨੂੰ ਵੀ। ਹੁਣੇ ਗੋਭੀ ਹੁਣ ਥੋੜਾ ਰੇਟ ਡਾਊਨ ਆਇਆ ਸੀ, ਪਹਿਲਾਂ ਤਾਂ ਦੇਖ ਲਓ ਦੀਵਾਲੀ ਮੌਕੇ ਪੰਜਾਹ ਸੱਠ ਰੁਪਏ ਰਿਹਾ, ਹੁਣ ਜੇ ਪੱਚੀ ਤੀਹ ਤੇ ਆਇਆ ਸੀ ਤਾਂ ਹੁਣ ਇਹਨੂੰ ਫੇਰ ਮਾਰ ਪੈ ਗਈ ਦੂਜੀ ਵਾਰ ਜਿਹੜੀ ਫਸਲ ਬੀਜੀ ਦੀ। ਇਹ ਹੁਣ ਮਹਿੰਗਾਈ ਵਧਣੀ ਓ ਆ, ਘਟਣੀ ਨਹੀਂ ਹੈਗੀ। ਸਾਨੂੰ ਵੀ ਬੀਜ ਮਹਿੰਗੇ ਮਹਿੰਗੇ ਲੈਣੇ ਪੈਂਦੇ ਨੇ, ਅਸੀਂ ਵੀ ਕੀ ਕਰੀਏ। ਫੇਰ ਦੇਖ ਲਓ ਲੇਬਰ ਕਿੰਨੀ ਪੈਂਦੀ ਆ ਦੁਬਾਰੇ ਦੁਬਾਰੇ ਲਾਉਣ 'ਚ, ਦਵਾਈਆਂ ਮਹਿੰਗੀਆਂ ਫੰਗਸ ਦੀਆਂ ਲਿਆਉਣੀਆਂ ਪੈਂਦੀਆਂ ਨੇ, ਮਹਿੰਗੇ ਕੰਪਨੀਆਂ ਬਾਹਰ ਦੀ ਹੋਰ, ਤਾਂ ਮਾੜੀ ਦਵਾਈ ਦਾ ਹੁਣ ਕੋਈ ਕੰਮ ਨਹੀਂ ਕਰਦੀ ਇਹਨੂੰ ਜੀ।
ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਮੌਸਮ ਦਾ ਅਸਰ, ਧੁੰਦ ਦਾ ਅਸਰ ਤੇ ਧੂੰਏਂ ਦਾ ਅਸਰ ਜਿੱਥੇ ਜਨ ਜੀਵਨ ਨੂੰ ਪ੍ਰਭਾਵਿਤ ਕਰ ਰਿਹਾ, ਇਨਸਾਨੀ ਜੀਵਨ ਨੂੰ ਪ੍ਰਭਾਵਿਤ ਕਰ ਰਿਹਾ, ਉੱਥੇ ਫਲਾਂ ਅਤੇ ਸਬਜ਼ੀਆਂ ਨੂੰ ਵੀ ਇਹ ਜਿਹੜਾ ਖਰਾਬ ਕਰ ਰਿਹਾ। ਇਸ ਸਮੇਂ ਅਸੀਂ ਖੜੇ ਹਾਂ ਖੰਨਾ ਦੇ ਨਾਲ ਲੱਗਦੇ ਪਿੰਡ ਸਲਾਣਾ ਦੇ ਵਿੱਚ, ਜਿੱਥੇ ਆਲੂਆਂ ਦੀ ਖੇਤੀ ਅਤੇ ਹੋਰ ਸਬਜ਼ੀਆਂ ਨੂੰ ਇਸ ਦੀ ਮਾਰ ਪਈ ਹੋਈ ਹੈ। ਆਲੂ ਦੇ ਖੇਤ ਵਿੱਚ ਫੰਗਸ ਨਾਂ ਦੀ ਇੱਕ ਬਿਮਾਰੀ ਜਿਹੜੀ ਪੈ ਚੁੱਕੀ ਹੈ। ਤਾਂ ਇਹ ਖੇਤ ਹੈ, ਤੁਸੀਂ ਦੇਖ ਰਹੇ ਹੋ, ਅਮਲੋਹ ਦੇ ਸਲਾਣਾ ਪਿੰਡ ਦੇ ਵਿੱਚ ਅਸੀਂ ਖੜੇ ਹੋਏ ਹਾਂ ਤੇ ਜਿਹੜੇ ਕਿਸਾਨ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਜਿਹੜਾ ਇਹ ਧੂੰਆਂ ਅਤੇ ਧੁੰਦ ਹੈ, ਇਹਦਾ ਕਿੰਨਾ ਕੁ ਅਸਰ ਹੋ ਰਿਹਾ ਹੈ ਤੇ ਕਿੰਨਾ ਕੁ ਫਸਲ ਦਾ ਜਿਹੜਾ ਹੈਗਾ ਨੁਕਸਾਨ ਹੋ ਰਿਹਾ। ਸਰ, ਕਿੰਨਾ ਕੁ ਤੁਹਾਡੀ ਜਿਹੜੀ ਹੈਗੀ ਹੈ ਫਸਲ ਦਾ ਇਸ ਸਮੇਂ ਨੁਕਸਾਨ ਹੋ ਰਿਹਾ, ਜਿਵੇਂ ਧੁੰਦ ਵੀ ਹੈਗੀ ਹੈ ਤੇ ਧੂੰਆਂ ਵੀ ਹੈਗਾ?
ਹੈਗਾ ਜੀ। ਇਹ ਦੇਖੋ ਜੀ, ਆਲੂ ਲੱਗਿਆਂ ਨੂੰ ਸਾਡੇ ਇੱਕ ਮਹੀਨਾ ਹੋਇਆ, ਅਜੇ ਆਲੂ ਕੋਈ ਬਣਨ ਵੀ ਨਹੀਂ ਲੱਗਿਆ, ਜਦ ਕਿ ਸਾਡੀ ਬੇਲ ਧੂਏ ਨਾਲ, ਧੁੰਦ ਨਾਲ ਜਿਹੜੀ ਬੇਮੌਸਮੀ ਪੈ ਗਈ। ਇਹ ਦੇਖ ਲਓ, ਆਲੂ ਨੂੰ ਫੰਗਸ ਪੈ ਗਈ, ਇਹ ਬੇਲ ਹੁਣੇ ਸੁੱਕਣੀ ਸ਼ੁਰੂ ਹੋ ਗਈ। ਪਿਛਲੇ ਸਾਲ ਇਹ ਸਮਰਾਲਾ ਸਾਈਡ ਇਹ ਬਹੁਤ ਫੰਗਸ ਪਈ ਸੀ, ਉੱਥੇ ਕਈ ਕਿਸਾਨਾਂ ਨੂੰ ਆਲੂ ਵਾਹੁਣੇ ਪੈ ਗਏ ਸੀ, ਸੌ ਪਰਸੈਂਟ ਇਹ ਨੁਕਸਾਨ ਹੋ ਗਿਆ ਸੀ। ਸਾਡੇ ਹੁਣ ਸ਼ੁਰੂਆਤ ਹੋ ਗਈ, ਹੁਣ ਅਸੀਂ ਦੇਖਦੇ ਹਾਂ ਰੱਬ ਤੇ ਕਿਰਪ ਉਹ ਆ, ਸਾਡੀਆਂ ਡੋਰੀਆਂ ਨੇ ਵੀ ਸਾਡੇ ਬਚਤ ਹੁੰਦੀ ਆ ਕਿ ਸਾਡਾ ਵੀ ਉਹੀ ਹਾਲ ਹੁੰਦਾ। ਬਹੁਤ ਖਰਚਾ ਹੋਇਆ, ਆਲੂ ਦਾ ਬੀਜ ਬਹੁਤ ਮਹਿੰਗਾ, ਜਦੋਂ ਕਿ ਹੁਣ ਬਾਜ਼ਾਰ 'ਚ ਚਾਲੀ ਰੁਪਏ ਕਿਲੋ ਆਲੂ ਮਿਲ ਰਿਹਾ। ਅਸੀਂ ਵੀ ਬੀਜ ਬਹੁਤ ਮਹਿੰਗਾ ਪਾਇਆ, ਡੀਏਪੀ ਪਹਿਲਾਂ ਹੀ ਨਹੀਂ ਸੀ ਮਿਲਦਾ, ਉਹ ਮਸਾਂ ਪਾਇਆ ਅਰੇਂਜਮੈਂਟ ਕਰਕੇ। ਜੇ ਸਾਡਾ ਇਹ ਨੁਕਸਾਨ ਹੋ ਗਿਆ, ਦੇਖੋ ਸੁੱਕ ਰਹੀ ਨੇ।
ਇਹ ਫੰਗਸ ਪੈ ਗਈ ਪੂਰੀ ਤਰ੍ਹਾਂ। ਫਿਰ ਜੱਟਾਂ ਦਾ ਬਹੁਤ ਨੁਕਸਾਨ ਆ। ਪਹਿਲਾਂ ਜੀਰੀਆਂ ਰੁਲ ਗਈਆਂ, ਹੁਣ ਅਸੀਂ ਆਲੂ ਲਾਏ ਤੇ ਸਾਡੇ ਆਲੂ ਦਾ ਵੀ ਨੁਕਸਾਨ ਹੋਣ ਲੱਗ ਗਿਆ, ਸਬਜ਼ੀਆਂ ਦਾ ਵੀ ਨੁਕਸਾਨ ਹੋਣ ਲੱਗ ਗਿਆ। ਜਦ ਕਿ ਜਿਹੜੇ ਆਪਾਂ ਪਿਆਜ਼ ਵੀ ਲੈਂਦੇ ਆ ਪੰਜਾਹ ਸੱਠ ਰੁਪਏ, ਉਹਨਾਂ ਦਾ ਵੀ ਨੁਕਸਾਨ ਆ। ਉਹਨਾਂ ਦਾ ਜੋ ਅਸੀਂ ਕਣ ਬੀਜਿਆ ਸੀ, ਪਨੀਰੀ ਬੀਜੀ ਤੀ, ਉਹ ਵੀ ਸੁੱਕਣ ਲੱਗ ਗਈ। ਆਪਣੇ ਮੇਥੇ ਦੇਖ ਲਓ, ਹੁਣ ਆਪਾਂ ਨੂੰ ਸਭ ਨੂੰ ਲੋੜ ਆ, ਮੇਥੇ ਖਾਂਦੇ ਆ। ਹੁਣ ਠੰਡ ਦਾ ਮੌਸਮ ਸ਼ੁਰੂ ਹੋਣਾ, ਸੌ ਰੁਪਏ ਕਿਲੋ ਬੀਜ ਆ ਉਹਨਾਂ ਦਾ, ਉਹਨਾਂ ਨੂੰ ਵੀ ਫੰਗਸ ਪੈ ਗਈ, ਉਹ ਵੀ ਸੁੱਕਣ ਲੱਗ ਗਏ। ਇਹ ਸਾਰਾ ਜਿਹੜੀ ਧੁਆਂਖੀ ਧੁੰਦ ਆ, ਮੌਸਮ 'ਚ ਧੂੰਆਂ ਧੁੰਦ ਪੈਣ ਲੱਗ ਗਈ ਗੇਤੀ, ਇਹਦੇ ਨਾਲ ਜਿੱਥੇ ਜਨਜੀਵਨ ਤੇ ਨੁਕਸਾਨ ਆ, ਉੱਥੇ ਸਾਡੀਆਂ ਫਸਲਾਂ ਦਾ ਵੀ ਨੁਕਸਾਨ ਆ ਜੀ। ਇਹ ਬਹੁਤ ਸਾਨੂੰ ਨੁਕਸਾਨ ਹੋਣ ਸ਼ੁਰੂ ਹੋ ਗਿਆ। ਮਹਿੰਗੀਆਂ ਮਹਿੰਗੀਆਂ ਸਪਰੇਹਾਂ ਫੰਗਸ ਦੀਆਂ ਸਾਨੂੰ ਕਰਨੀਆਂ ਪੈਣੀਆਂ। ਉਹ ਬਾਕੀ ਹੁਣ ਰੱਬ ਦੇ ਡੋਰੀਆਂ ਨੇ ਵੀ ਸਾਡਾ ਠੀਕ ਹੁੰਦਾ ਕਿ ਨਹੀਂ ਹੁੰਦਾ, ਉਹ ਦੇਖੀ ਜਾਊਗੀ, ਰੱਬ ਰਾਖਾ ਜੀ।
ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਮਹਿੰਗੀਆਂ ਸਪਰੇਆਂ ਕਰਨੀਆਂ ਪੈਣਗੀਆਂ, ਤੇ ਇਹਦੇ ਨਾਲ ਜਿਹੜਾ ਕਿ ਸਬਜ਼ੀਆਂ ਦੇ ਰੇਟ ਦੇ ਵਿੱਚ ਵੀ ਵਾਧਾ ਹੋ ਸਕਦਾ।
ਹਾਂ ਜੀ, ਜਦੋਂ ਨੁਕਸਾਨ ਪਿਛਲੇ ਸਾਲ ਆਲੂ ਨੁਕਸਾਨ ਹੋ ਗਿਆ ਸੀ ਸਮਰਾਲਾ ਸਾਈਡ ਲੁਧਿਆਣੇ 'ਚ, ਉੱਥੇ ਫਿਰ ਆਲੂ ਵਾਹੁਣੇ ਪੈ ਗਏ। ਆਲੂ ਇਸੇ ਕਰਕੇ ਤਾਂ ਇੰਨਾ ਮਹਿੰਗਾ ਹੁਣ। ਜੇ ਹੁਣ ਇਸ ਵਾਰ ਵੀ ਆਲੂ ਤੇ ਮਾਰ ਪੈ ਗਈ, ਫਿਰ ਆਪ ਇਹ ਆਲੂ ਵੀ ਜਿਵੇਂ ਪਿਆਜ਼ ਪੰਜਾਹ ਸੱਠ ਰੁਪਏ ਆ, ਵਧੂ ਇਹ ਕੀਮਤ, ਘਟਣੀ ਦਾ ਕੀ ਆ। ਜਦ ਖੇਤਾਂ 'ਚ ਆਲੂ ਖਰਾਬ ਹੋ ਗਿਆ, ਵਾਹੁਣੇ ਪੈ ਗਏ, ਇੱਕ ਸਪਰੇਹਾਂ ਹੋ ਜਾਣੀਆਂ, ਬਹੁਤ ਇਹ 'ਚ ਜ਼ਹਿਰਾਂ ਪੈ ਜਾਣੀਆਂ ਜੀ। ਅਸੀਂ ਤਾਂ ਆਪਦੀ ਬਚਤ ਕਰਨ ਵਾਸਤੇ ਹੁਣ ਕਰਨਾ ਹੀ ਪੈਣਾ ਫੰਗਸ ਵਾਸਤੇ।
ਕਿੰਨੇ ਕੁ ਇਹਦੇ ਤੇ ਝਾੜ ਦਾ ਅਸਰ ਪੈ ਸਕਦਾ ਜੀ ਆਉਣ ਵਾਲੇ, ਮਤਲਬ ਕਿ ਜੇ ਹੁਣ ਇਹਦੀ ਤੁਸੀਂ ਜਦੋਂ ਇਹਦੀ ਗੁਡਾਈ ਕਰੋਗੇ, ਮਤਲਬ ਇਹਨੂੰ ਪੁੱਟੋਗੇ ਆਲੂਆਂ ਨੂੰ?
ਹਾਂ ਜੀ, ਇਹ ਤੇ ਸਾਡਾ ਖਰਚ ਤਾਂ ਉਨਾ ਹੀ ਹੋਣਾ, ਕੋਈ ਘੱਟ ਨਹੀਂ ਆਉਣਾ। ਲੇਬਰ ਵੀ ਉਨੀ ਪੈਣੀ ਆ, ਸਪਰੇਹਾਂ ਵੀ ਉਨੀਆਂ ਵੱਧ ਕੇ ਹੋਣੀਆਂ, ਕਿਉਂ ਬੇਮੌਸਮੀ ਬਰਸ ਆਹ ਜਿਹੜਾ ਪੈ ਗਿਆ ਆਪਣਾ ਫੰਗਸ ਪੈ ਗਈ ਇਹਨੂੰ। ਸਾਵੇਂ ਤਾਂ ਅਸੀਂ ਹੁਣ ਇੱਕ ਮਹੀਨੇ ਦੀ ਹੋਏ ਦੀ, ਅਜੇ ਲੋ ਆਲੂ ਬਣਨ ਲੱਗਿਆ ਸੀ ਇਹ, ਅਜੇ ਤਾਂ ਇਹਦੇ 'ਤੇ ਕੋਈ ਉਹੀ ਨਹੀਂ ਹੈਗਾ ਵੀ ਆਲੂ ਬਣ ਗਿਆ। ਇਹ ਕਈ ਮੇਰੇ ਵੀਰਾਂ ਨੇ ਅਗੇਤਾ ਆਲੂ ਲਾਇਆ ਤੀ, ਉਹਨਾਂ ਨੇ ਵੀ ਜਿਹੜਾ ਇਹਨੇ ਦਸੰਬਰ 'ਚ ਪਟਾਈ ਕਰਕੇ ਕਣਕ ਬੀਜਣੀ ਤੀ, ਉਹ ਕਣਕ ਵੀ ਨਹੀਂ ਬੀਜ ਹੋਣੀ। ਉਹ ਫਿਰ ਹੁਣ ਦੇਖੋ ਕਣਕ ਦੇ ਵੀ ਫਰਕ ਪੈਣਾ। ਸਾਵੇਂ ਤਾਂ ਕਣਕ ਬੀਜੀ ਜਾਣੀ ਤੀ, ਹੁਣ ਸਾਢੇ ਅਠਾਈ ਸੌ ਤਾਂ ਕਣਕ ਹੋਈ ਪਈ ਆ ਜੀ। ਹੁਣ ਹਰੇਕ ਬੰਦਾ ਆਟਾ ਤਾਂ ਖਾਂਦਾ ਹੀ ਆ, ਕਿੱਥੋਂ ਉਹ ਆਪਣੀ ਰੋਟੀ ਖਾਊਗਾ? ਜੀਰੀਆਂ ਦਾ ਨੁਕਸਾਨ ਹੋ ਗਿਆ, ਉਹ ਨਹੀਂ ਮੰਡੀਆਂ 'ਚ ਰੁਲ ਗਈਆਂ, ਉਹ ਨਹੀਂ ਕਿਸੇ ਨੇ ਲਈਆਂ। ਅਜੇ ਜੀਰੀਆਂ ਖੜੀਆਂ ਵੀ ਦਿਖਾ ਦਾਂਗੇ ਤੁਹਾਨੂੰ, ਸਾਡੇ ਪਿੰਡ 'ਚ ਸਾਡੇ ਖੇਤਾਂ ਦੇ ਨੇੜੇ ਜੀਰੀਆਂ ਖੜੀਆਂ ਨੇ।
ਆਲੂਆਂ ਦੇ ਸਾਈਜ਼ 'ਚ ਕਿੰਨਾ ਕੁ ਜਿਹੜਾ ਹੈਗਾ ਸਾਈਜ਼ ਕਿੰਨਾ ਕੁ ਰਹਿ ਸਕਦਾ ਹੈ ਜੇ ਜਦੋਂ ਤੁਸੀਂ ਇਹਦੀ ਪਟਾਈ ਕਰੋਗੇ?
ਆਲੂ ਦਾ ਸਾਈਜ਼ ਤਾਂ ਜੀ ਬਹੁਤ ਥੋੜ੍ਹਾ ਰਹੂਗਾ, ਜਿਵੇਂ ਕਿ ਆਮ ਕਹਿੰਦੇ ਆ ਆਪਾਂ ਸੱਤਰ ਅੱਸੀ ਕੁਆਂਟਲ ਨਿਕਲਦਾ, ਜਿਵੇਂ ਹੁਣੇ ਫੰਗਸ ਪੈ ਗਈ, ਸਾਨੂੰ ਤਾਂ ਲੱਗਦਾ ਵੀ ਅੱਧੇ ਨਿਕਲੂਗਾ, ਪੰਜਾਹ ਪਰਸੈਂਟ ਨਿਕਲੂਗਾ ਜੀ, ਕਿਉਂ ਬੇਮੌਸਮੀ ਜਿਹੜੀ ਮਾਰ ਪੈ ਗਈ ਜੀ ਇਹ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਲੂਆਂ ਦੀ ਖੇਤੀ ਕਰਦੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਹੁਣ ਕੁਛ ਨਹੀਂ ਕਹਿ ਸਕਦਾ, ਕੁਦਰਤੀ ਇਹ ਮਾਰ ਹੈ।
ਤੇ ਬਾਕੀ ਤਾਂ ਹੁਣ ਸਪਰੇਹਾਂ ਕਰਕੇ ਦੇਖਦੇ ਹਾਂ ਅਸੀਂ ਵੀ ਕੀ ਕਰ ਸਕਦੇ ਹਾਂ, ਵੀ ਝਾੜ ਝੂੜ ਵੱਧ ਸਕਦਾ ਜਾਂ ਘੱਟ ਸਕਦਾ ਜੀ।
ਹੋਰ ਕਿਹੜੀ ਕਿਹੜੀ ਫਸਲ ਦਾ ਤੁਸੀਂ ਬੀਜੀ ਹੈ ਜਿਹਦਾ ਨੁਕਸਾਨ ਹੋ ਰਿਹਾ ਇਹਦੇ ਨਾਲ?
ਇਹਨਾਂ ਸਬਜ਼ੀਆਂ ਭਾਜੀਆਂ ਤੇ ਬਹੁਤ ਮਾਰ ਹੈ ਜੀ। ਕਾਣਾ ਜਿਵੇਂ ਸੁੱਕ ਗਿਆ ਜੀ, ਮੇਥੇ ਸੁੱਕ ਗਏ, ਤੇ ਬਾਕੀ ਹੋਰ ਜਿਹੜੇ ਪਾਲਕ ਪੂਲਕ ਹੈ, ਗੋਭੀ ਹੋ ਗਈ ਜੀ, ਸਭ ਫਸਲਾਂ ਨੂੰ ਮਤਲਬ ਨੁਕਸਾਨ ਹੈ, ਸੁੱਕ ਰਹੀਆਂ ਨੇ ਜੀ। ਹਾਂ।
ਤੇ ਅਸੀਂ ਜਾ ਕੇ ਦੂਸਰੇ ਖੇਤਾਂ, ਜਿਹੜੇ ਸਬਜ਼ੀ ਦੇ ਖੇਤ ਨੇ, ਉੱਧਰ ਵੀ ਤੁਹਾਨੂੰ ਲੈ ਕੇ ਚੱਲਦੇ ਆ, ਉੱਧਰ ਦੀ ਵੀ ਤੁਹਾਨੂੰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕੀ ਹਾਲਾਤ ਨੇ ਇਸ ਬੇਮੌਸਮ ਜਿਹੜਾ ਹੋਇਆ ਹੋਇਆ ਇੱਕ ਤਰ੍ਹਾਂ ਨਾਲ, ਜਿੱਥੇ ਇਨਸਾਨੀ ਜੀਵਨ ਪ੍ਰਭਾਵਿਤ ਹੋਇਆ ਉੱਥੇ ਫਸਲਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਤੁਹਾਨੂੰ ਦੂਸਰੇ ਖੇਤ 'ਚ ਵੀ ਲੈ ਕੇ ਚੱਲਦੇ ਹਾਂ। ਸੋ ਸਬਜ਼ੀਆਂ ਦੇ ਖੇਤ ਵਿੱਚ ਵੀ ਪਹੁੰਚੇ ਹਾਂ, ਜਿਹੜੇ ਮੌਸਮ ਦੀ ਮਾਰ ਪੈ ਰਹੀ ਹੈ। ਇਹ ਖੇਤ ਨੇ ਸਬਜ਼ੀਆਂ ਦੇ, ਇੱਥੇ ਸਬਜ਼ੀਆਂ ਉਗਾਈਆਂ ਹੋਈਆਂ ਨੇ ਤੇ ਕਿਸਾਨ ਸਾਨੂੰ ਸਬਜ਼ੀਆਂ ਵਾਲੇ ਖੇਤ ਵਿੱਚ ਵੀ ਲੈ ਕੇ ਆਏ ਨੇ। ਆਪਾਂ ਸਬਜ਼ੀਆਂ ਬਾਰੇ ਵੀ ਜਾਣਕਾਰੀ ਲੈਂਦੇ ਹਾਂ। ਸਬਜ਼ੀਆਂ ਦਾ ਹੁਣ ਇੱਥੇ ਆਪਾਂ ਦੇਖ ਰਹੇ ਹਾਂ ਜੀ ਕਿੰਨਾ ਕੁ ਇੱਧਰ ਵੀ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਹੈ ਸਬਜ਼ੀਆਂ ਦੀ ਆਪਾਂ ਗੱਲ ਕਰੀਏ ਜੇ, ਕਿਉਂਕਿ ਉੱਧਰ ਆਪਾਂ ਦੇਖ ਕੇ ਆਏ ਹਾਂ ਆਲੂਆਂ ਨੂੰ ਇੱਕ ਜਿਹੜੀ ਫੰਗਸ ਨਾਂ ਦੀ ਜਿਹੜੀ ਬਿਮਾਰੀ ਪੈ ਚੁੱਕੀ ਹੈ, ਇੱਥੇ ਹੁਣ ਕਿਹੜਾ ਕਿਹੜਾ ਨੁਕਸਾਨ ਹੋਇਆ ਹੋਇਆ ਆਪਣਾ?
ਇਹ ਲਸਣ ਖਰਾਬ ਹੋ ਗਿਆ ਜੀ। ਜਿਵੇਂ ਕਿ ਮੰਡੀ 'ਚ ਹੁਣ ਚਾਰ ਸੌ ਰੁਪਏ ਕਿਲੋ ਲਸਣ ਮਿਲਦਾ, ਅਸੀਂ ਵੀ ਇਹ ਮਹਿੰਗੇ ਭਾਅ ਦਾ ਬੀਜ ਲਾਇਆ ਸੀ। ਆਉਣ ਵਾਲੇ ਟਾਈਮ 'ਚ ਅਗਲੇ ਸਾਲ ਵੀ ਫਿਰ ਇਹ ਹਿਸਾਬ ਦਾ ਲਸਣ ਦਾ ਰੇਟ ਹੋਰ ਵਧੂਗਾ। ਜਦੋਂ ਇਹ ਗਰੋਥ ਹੀ ਨਹੀਂ ਕਰ ਰਿਹਾ, ਇਹਨੂੰ ਲਾਏ ਨੂੰ ਮਹੀਨਾ ਹੋ ਗਿਆ, ਇਹ ਵੀ ਦੇਖੋ ਫੰਗਸ ਪੈ ਗਈ, ਇਹ ਵੀ ਪੀਲਾ ਹੋਣ ਲੱਗ ਗਿਆ। ਇਹ ਮੇਥੇ ਨੇ, ਮੇਥੇ ਵੀ ਸੌ ਰੁਪਏ ਕਿਲੋ ਬੀਜ ਅਸੀਂ ਲੈ ਕੇ ਵਰਤਿਆ, ਇਹ ਵੀ ਦੇਖੋ ਸੁੱਕਣ ਲੱਗ ਗਏ, ਇਹਨੂੰ ਵੀ ਫੰਗਸ ਪੈ ਗਈ। ਇਹ ਸਾਰਾ ਜੀ ਕੰਮ ਧੂਏ ਦਾ ਔਰ ਮੌਸਮ ਨਾਲ ਖਰਾਬ ਨਾਲ, ਧੁੰਦ ਪੈਣ ਨਾਲ ਸਭ ਖਰਾਬ ਹੋਇਆ ਜੀ। ਇਹ ਸਾਰਾ ਨੁਕਸਾਨ ਹੈ ਜੀ। ਇਹਦੇ ਨਾਲ ਫਿਰ ਅਸੀਂ ਮੰਡੀਕਰਨ ਕਰਦੇ ਹਾਂ, ਉੱਥੇ ਕਸਟਮਰ ਕਹਿੰਦੇ ਨੇ ਤੁਸੀਂ ਮਹਿੰਗਾ ਕਰਦੇ ਹੋ। ਜਿਵੇਂ ਲਸਣ ਇਹ ਹੁਣ ਚਾਰ ਸਾਢੇ ਚਾਰ ਸੌ ਰੁਪਏ ਵਿਕ ਰਿਹਾ, ਅਸੀਂ ਕੀ ਕਰੀਏ? ਸਾਡੇ ਤੇ ਤਾਂ ਆਪ ਰੱਬ ਦੀ ਮਾਰ ਪੈ ਰਹੀ ਆ, ਕੁਦਰਤ ਦੀ ਫੰਗਸ ਪੈ ਗਈ, ਲਸਣ ਨੂੰ ਵੀ ਪੈ ਗਈ, ਮੇਥਿਆਂ ਨੂੰ ਵੀ ਪੈ ਗਈ।
ਦਿਖਾਈ ਜਾਓ ਸਾਨੂੰ ਨਾਲ।
ਬਾਕੀ ਆਪਣੇ ਉਹ ਕਣ ਬੀਜਿਆ ਦੀ ਜੀ ਪਿਆਜ਼ ਦਾ, ਉਹ ਵੀ ਪੰਜਾਹ ਸੱਠ ਰੁਪਏ ਵਿਕ ਰਹੇ ਨੇ, ਉਹਨਾਂ ਨੂੰ ਵੀ ਹੁਣ ਤੋਂ ਹੀ ਉਹਦੀ ਪਨੀਰੀ ਉਹ ਖਰਾਬ ਹੋ ਗਈ, ਉਹਦੇ ਨਾਲ ਫਿਰ ਹੁਣ ਗਾਹਾਂ ਸਾਨੂੰ ਮਹਿੰਗੇ ਭਾਅ ਦਾ ਫੇਰ ਕਣ ਲੈਣਾ ਪੈਣਾ। ਉਹ ਤਾਂ ਫਿਰ ਜਦ ਸਾਨੂੰ ਇਹ ਮਹਿੰਗੇ ਭਾਅ ਦੇ ਬੀਜ ਲੈਣੇ ਪੈਂਦੇ ਨੇ ਜੀ, ਫਿਰ ਨੁਕਸਾਨ ਹੋ ਗਿਆ ਦੂਜਾ ਖੇਤਾਂ 'ਚ ਆ ਕੇ। ਇਹਦਾ ਮਹਿੰਗਾਈ ਵਧੂਗੀ, ਘਟਣੀ ਨਹੀਂ ਜੀ ਹੈਗੀ ਹੁਣ।
ਹੋਰ ਕਿਹੜੀ ਕਿਹੜੀ ਸਬਜ਼ੀ ਨੂੰ ਇੱਥੇ ਜੇ ਆਪਾਂ ਗੱਲ ਕਰੀਏ ਨੁਕਸਾਨ ਹੋਇਆ, ਆਪਾਂ ਨੂੰ ਜ਼ਰੂਰ ਆਪਾਂ ਦਿਖਾਣੀ ਚਾਹਾਂਗੇ।
ਗੋਭੀ ਉਹ ਦਿਖਾ ਦਿਓ, ਆਹ ਉਹਨਾਂ ਨੂੰ ਕਿਹੜਾ ਪਤਾ ਹੈ।
ਗੋਭੀ ਗੋਭੀ ਦੀ ਤੁਹਾਨੂੰ ਦਿਖਾ ਰਹੇ ਹਾਂ। ਇਹ ਅੱਛਾ ਗੋਭੀ ਹੈ, ਇਹਨੂੰ ਨੁਕਸਾਨ ਪਹੁੰਚਿਆ।
ਇਹ ਗੋਭੀ ਦੀ ਫਸਲ ਆ ਜੀ, ਦੇਖੋ ਇਹ ਵੀ ਅਸੀਂ ਲਾਉਣੀ ਦੀ ਪਨੀਰੀ, ਇਹਦੀ ਪਹਿਲਾਂ ਹੀ ਕਮਲਾਉਣ ਲੱਗ ਗਈ, ਇਹਨੂੰ ਵੀ ਫੰਗਸ ਪੈ ਗਈ। ਜਿੱਦਾਂ ਕਿ ਪਿਆਜ਼ ਦੀ ਉਧਰ ਆਪਣੇ ਲਸਣ ਨੂੰ ਫੰਗਸ ਪੈ ਗਈ, ਇਦਾਂ ਹੀ ਗੋਭੀ ਦੀ ਫਸਲ ਨੂੰ ਵੀ। ਹੁਣੇ ਗੋਭੀ ਹੁਣ ਥੋੜਾ ਰੇਟ ਡਾਊਨ ਆਇਆ ਸੀ, ਪਹਿਲਾਂ ਤਾਂ ਦੇਖ ਲਓ ਦੀਵਾਲੀ ਮੌਕੇ ਪੰਜਾਹ ਸੱਠ ਰੁਪਏ ਰਿਹਾ, ਹੁਣ ਜੇ ਪੱਚੀ ਤੀਹ ਤੇ ਆਇਆ ਸੀ ਤਾਂ ਹੁਣ ਇਹਨੂੰ ਫੇਰ ਮਾਰ ਪੈ ਗਈ ਦੂਜੀ ਵਾਰ ਜਿਹੜੀ ਫਸਲ ਬੀਜੀ ਦੀ। ਇਹਦੇ ਨਾਲ ਵੀ ਗੋਭੀ ਦੀ ਫਸਲ ਵੀ, ਹਰਾ ਮਟਰ ਵੀ, ਸਾਰੇ ਕਾਸੇ ਦਾ ਨੁਕਸਾਨ ਹੈ ਜੀ। ਇਹ ਹੁਣ ਮਹਿੰਗਾਈ ਵਧਣੀਓ ਆ, ਘਟਣੀ ਨਹੀਂ ਹੈਗੀ। ਸਾਨੂੰ ਵੀ ਬੀਜ ਮਹਿੰਗੇ ਮਹਿੰਗੇ ਲੈਣੇ ਪੈਂਦੇ ਨੇ, ਅਸੀਂ ਵੀ ਕੀ ਕਰੀਏ।
ਫਿਰ ਦੇਖ ਲਓ ਲੇਬਰ ਕਿੰਨੀ ਪੈਂਦੀ ਆ ਦੁਬਾਰੇ ਦੁਬਾਰੇ ਲਾਉਣ 'ਚ, ਦਵਾਈਆਂ ਮਹਿੰਗੀਆਂ ਫੰਗਸ ਦੀਆਂ ਲਿਆਉਣੀਆਂ ਪੈਂਦੀਆਂ ਨੇ ਮਹਿੰਗੇ ਕੰਪਨੀਆਂ ਬਾਹਰ ਦੀ, ਹੋਰ ਤਾਂ ਮਾੜੀ ਦਵਾਈ ਦਾ ਹੁਣ ਕੋਈ ਕੰਮ ਨਹੀਂ ਕਰਦੀ ਇਹਨੂੰ ਜੀ।
ਅੱਛਾ, ਖੇਤੀ ਮਾਹਰਾਂ ਨਾਲ ਗੱਲਬਾਤ ਹੋਈ ਹੈ ਤੁਹਾਡੀ? ਕੋਈ ਆਏ ਨੇ ਖੇਤੀ ਮਾਹਰ ਵੀ ਕੀ ਇਹਦਾ ਹੱਲ ਕੀ ਹੈ?
ਖੇਤੀ ਮਾਹਰਾਂ ਨੂੰ ਅਸੀਂ ਕੀਤਾ ਜੀ ਫੋਨ, ਉਹ ਵੀ ਕਹਿੰਦੇ ਨੇ ਵੀ ਤੁਸੀਂ ਸਪਰੇਅ ਕਰੋ, ਆਹ ਕਰੋ, ਉਹ ਕਰੋ। ਕੋਈ ਅਜੇ ਪਹੁੰਚਿਆ ਤਾਂ ਹੈ ਨਹੀਂ ਸਾਡੇ ਖੇਤ 'ਚ। ਮੈਂ ਫੋਟੋਆਂ ਵੀ ਭੇਜੀਆਂ ਤੀਆਂ ਉਹਨਾਂ ਨੂੰ, ਕਹਿੰਦੇ ਨੇ ਪਹਿਲਾਂ ਛੁੱਟੀਆਂ ਦੀਆਂ, ਹੁਣ ਕਹਿੰਦੇ ਨੇ ਜੀ ਸੋਮਵਾਰ ਮੰਗਲਵਾਰ ਆਵਾਂਗੇ ਤੁਹਾਡੇ ਖੇਤ 'ਚ, ਦੇਖਣਗੇ ਆ ਕੇ।
ਤੇ ਹੋਰ ਕਿਸਾਨ ਵੀ ਨੇ ਜਿਨ੍ਹਾਂ ਨੇ ਸਬਜ਼ੀਆਂ ਦੀ ਖੇਤੀ ਕੀਤੀ ਹੋਈ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਆ ਜੀ।
ਅੱਛਾ, ਜਿਹੜੀ ਤੁਸੀਂ ਸਬਜ਼ੀਆਂ ਬੀਜੀਆਂ ਹੋਈਆਂ ਨੇ, ਕਾਹਦੀ ਕਿਹੜੀ ਕਿਹੜੀ ਸਬਜ਼ੀਆਂ ਬੀਜੀਆਂ ਹੋਈਆਂ ਨੇ ਤੇ ਕਿੰਨਾ ਕੁ ਇਸ ਮੌਸਮ ਜਿਹੜਾ ਧੂਏ ਵਾਲਾ ਮੌਸਮ ਹੈ, ਧੁੰਦ ਵਾਲਾ ਮੌਸਮ ਹੈ, ਕਿੰਨਾ ਕੁ ਨੁਕਸਾਨ ਹੋਇਆ?
ਕਿਸਾਨ ਤਾਂ ਜੀ ਆਹ ਦੇਖੋ ਮੇਥੇ ਦਾ ਹੋ ਰਿਹਾ, ਵਾਇਰਸ ਪੈ ਰਹੀ ਹੈ, ਹੂੰ ਸੁੱਕ ਰਿਹਾ ਮੇਥਾ।
ਕੀ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਬਜ਼ੀਆਂ ਪਹਿਲਾਂ ਹੀ ਕਾਫੀ ਰੇਟ ਤੇਜ਼ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਕਿੱਦਾਂ ਦੇ ਹਾਲਾਤ ਹੋ ਸਕਦੇ ਨੇ?
ਰੇਟ ਤਾਂ ਇਸ ਹਿਸਾਬ ਨਾਲ ਹੋਰ ਵਧੂ ਜੀ, ਹੂੰ ਪੈਦਾਵਾਰ ਘੱਟ ਗਈ ਆ।
ਸੋ ਕਿਸਾਨ ਕਹਿ ਰਹੇ ਨੇ ਕਿ ਜਿਹੜੇ ਮੌਸਮ ਦੀ ਮਾਰ ਹੈ ਇਹ ਸਿੱਧੇ ਸਿੱਧੇ ਆਮ ਬੰਦੇ ਦੀ ਜੇਬ ਤੇ ਪਏਗੀ, ਕਿਉਂਕਿ ਸਬਜ਼ੀਆਂ ਦਾ ਝਾੜ ਘਟੇਗਾ ਤੇ ਸਬਜ਼ੀਆਂ ਦੇ ਭਾਅ ਦੇ ਵਿੱਚ ਵਾਧਾ ਹੋਏਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਨਹੀਂ, ਇਹ ਕਿਸਾਨਾਂ ਦਾ ਕਹਿਣਾ ਹੈਗਾ ਕਿ ਮੌਸਮ ਦੀ ਜਿਹੜੀ ਮਾਰ ਹੈ ਉਹ ਇੱਥੇ ਸਾਫ਼ ਦੇਖਣ ਨੂੰ ਮਿਲ ਰਹੀ ਹੈ। ਆਲੂਆਂ 'ਚ ਫੰਗਸ ਪੈ ਚੁੱਕੀ ਹੈ, ਲਸਣ ਜਿਹੜਾ ਹੈਗਾ ਉਹ ਵੀ ਉਹਦੇ ਤੇ ਵੀ ਫੰਗਸ ਟਾਈਪ ਇੱਕ ਪੀਲਾ ਪੈ ਚੁੱਕਿਆ ਜਿਹੜਾ ਲਸਣ ਇਹਨਾਂ ਨੇ ਬੀਜਿਆ ਹੋਇਆ। ਗੋਭੀ ਦਿਖਾ ਰਹੇ ਨੇ, ਗੋਭੀ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਸਾਰਾ ਕਾਰਨ ਇਹੀ ਹੈ ਕਿ ਜਿਹੜਾ ਧੂੰਆਂ ਹੈ ਜਾਂ ਧੁੰਦ ਹੈ ਉਹਦੇ ਕਰਕੇ ਫਸਲ ਦਾ ਨੁਕਸਾਨ ਹੋ ਰਿਹਾ। ਸੋ ਇੱਥੇ ਸਰਕਾਰਾਂ ਨੂੰ ਵੀ ਅਸੀਂ ਕਹਾਂਗੇ ਕਿ ਕਿਸਾਨਾਂ ਨੂੰ ਇੱਥੇ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ ਤਾਂ ਜੋ ਜਿਹੜੇ ਆਮ ਲੋਕਾਂ ਤੇ ਇਸ ਦਾ ਜਿਹੜਾ ਹੈਗਾ ਅਸਰ ਨਾ ਪਵੇ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, Daily Post Punjabi, ਅਮਲੋਹ।